ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਹਾਂ ਮਨਦੀਪ ਕੌਰ, ਸਵਾਗਤ ਕਰਦੀ ਹਾਂ ਆਪਣੇ YouTube channel ਦਾ ਰਾਇਲ ਕਲੈਕਸ਼ਨ ਗੁਰਦਾਸਪੁਰ ਤੇ। ਇਸ ਚੈਨਲ ਤੇ ਵੇਖਦੇ ਤੁਸੀਂ ਲੇਡੀ ਸੂਟਾਂ ਦੀ ਬਹੁਤ ਸਾਰੀ ਵੈਰਾਈਟੀ। ਨਵੀਂ ਨਵੀਂ ਵੈਰਾਈਟੀ ਨੂੰ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓਜ਼ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਅੱਜ ਦੇ ਸੂਟ ਹੋਣਗੇ ਬਹੁਤ ਸੋਹਣੇ, ਇੱਕਦਮ ਡਿਸਕਾਊਂਟ ਵਾਲੀ ਵੀਡੀਓ ਹੋਏਗੀ। ਬੁਕਿੰਗ ਦਾ ਨੰਬਰ 7814352822 ਹੈ। ਇਸ ਨੰਬਰ ਤੇ ਤੁਸੀਂ ਪਿਕ ਸੈਂਡ ਕਰ ਦੇਣੀ ਹੈ ਜਿਹੜਾ ਵੀ ਸੂਟ ਕਲਰ ਤੁਹਾਨੂੰ ਪਸੰਦ ਆਉਂਦਾ ਹੈ, ਠੀਕ ਹੈ। ਸਟਾਰਟ ਕਰਦੇ ਹਾਂ ਬਹੁਤ ਸੋਹਣੇ ਕਲਰ ਦੇ ਨਾਲ, ਠੀਕ ਹੈ। ਰੈੱਡ ਟਮਾਟਰੀ ਸ਼ੇਡ ਆਏਗੀ, ਕਲਰ ਤੁਸੀਂ ਦੇਖਦੇ ਜਾਣਾ ਔਰ ਸਕਿਨ ਕਲਰ ਦਾ ਥ੍ਰੈਡ ਵਰਕ ਆਏਗਾ ਬਹੁਤ ਸੋਹਣਾ। ਤੇ ਇਹ ਤੁਹਾਨੂੰ ਪੈਨਲਿੰਗ ਵਾਲਾ ਸੂਟ ਮਿਲੇਗਾ, ਰੈਕਟੈਂਗਲ ਸ਼ੇਪ ਦਾ, ਇਸ ਦੇ ਵਿੱਚ ਵਰਕ ਆਏਗਾ, ਅੰਬੀਆਂ ਦਾ ਪੈਟਰਨ ਆਏਗਾ, ਠੀਕ ਹੈ। ਸੇਮ ਟੂ ਸੇਮ ਜਿਹੜਾ ਹੈ ਉਹ ਵਰਕ ਤੁਹਾਨੂੰ ਬਾਜੂ ਲਾਈਨ ਤੇ ਮਿਲੇਗਾ। ਬਹੁਤ ਸੋਹਣੀ ਹੈਵੀ ਬਾਜੂ ਆ ਤੇ ਹੈਵੀ ਫਰੰਟ ਆਏਗਾ, ਠੀਕ ਹੈ। ਚਾਕਲੇਟ ਫੈਬਰਿਕ ਆ, ਇੱਕਦਮ ਡਿਸਕਾਊਂਟ ਦੇ ਵਿੱਚ ਇਹ ਤੁਹਾਨੂੰ ਵੀਡੀਓ ਮਿਲੇਗੀ, ਠੀਕ ਹੈ। ਤੁਸੀਂ ਕੋਈ ਵੀ ਸੂਟ ਦਾ ਆਰਡਰ ਪਲੇਸ ਕਰ ਸਕਦੇ ਆ। ਨਾਲ ਆਏਗਾ ਪਿਓਰ ਸ਼ਿਫੋਨ ਦਾ ਦੁਪੱਟਾ, ਠੀਕ ਹੈ। ਫੋਰ ਸਾਈਡਡ ਜਿਹੜੀ ਉਹ ਲੈਸ ਦੀ ਫਿਨਿਸ਼, ਐਮਬ੍ਰਾਇਡਰੀ ਦੀ ਫਿਨਿਸ਼ਿੰਗ ਆਏਗੀ, ਅੰਬੀਆਂ ਵਾਲੀ ਪ੍ਰਿੰਟਿੰਗ ਆ, ਠੀਕ ਹੈ। ਰੈੱਡ ਕਲਰ ਆਏਗਾ ਸਭ ਤੋਂ ਪਹਿਲੇ। ਇੱਕ ਡਿਜ਼ਾਈਨਿੰਗ ਦੇ ਵਿੱਚ ਹਾਰਡਲੀ ਇੱਕ ਹੀ ਪੀਸ ਹੋਏਗਾ, ਠੀਕ ਹੈ, ਪਰ ਤੁਹਾਨੂੰ ਕਾਫੀ ਡਿਸਕਾਊਂਟ ਦੇ ਵਿੱਚ ਇਹ ਵਾਲੀ ਕਲੈਕਸ਼ਨ ਮਿਲ ਜੇਗੀ, ਠੀਕ ਹੈ ਜੀ। ਤੁਸੀਂ ਸਕਰੀਨਸ਼ਾਟ ਸੈਂਡ ਕਰੀ ਜਾਣਾ। ਅਗਲਾ ਆ ਗਿਆ ਪਿੰਕ ਕਲਰ, ਬਹੁਤ ਸੋਹਣਾ, ਸਾਰੇ ਤੇ ਥ੍ਰੈਡ ਵਰਕ ਹੀ ਮਿਲੇਗਾ ਤੁਹਾਨੂੰ। ਸਿੰਪਲ ਸੋਬਰ ਸੂਟ ਨੇ ਔਰ ਗਰਮੀਆਂ ਵਾਸਤੇ ਸਪੈਸ਼ਲ ਚਾਕਲੇਟ ਫੈਬਰਿਕ ਹੁੰਦਾ ਹੈ, ਠੀਕ ਹੈ। ਜ਼ਿਆਦਾ ਗਰਮੀਆਂ ਵਾਸਤੇ ਜਿਵੇਂ ਕਿ ਬਹੁਤ ਪਤਲਾ ਜਿਹਾ ਸਟੱਫ ਵੀ ਨਹੀਂ ਹੁੰਦਾ, ਜਿਵੇਂ ਕਿ ਸੀਜ਼ਨ ਬਦਲਦਾ ਪਿਆ ਆ, ਉਸ ਦੇ ਵਾਸਤੇ ਤੁਹਾਨੂੰ ਸੁਪਰ ਕਲੈਕਸ਼ਨ ਮਿਲਦੀ ਪਈ ਹੈ, ਠੀਕ ਹੈ। ਇਹ ਵਰਕ ਆ ਗਿਆ ਬਹੁਤ ਸੋਹਣਾ, ਇਸ ਦੇ ਵਿੱਚ ਥੋੜਾ ਜਿਹਾ ਤੁਹਾਨੂੰ ਸਕਾਈ ਫਰੋਜ਼ੀ ਟਾਈਪ ਸ਼ੇਡ ਮਿਲੇਗੀ, ਠੀਕ ਹੈ। ਕਲਰ ਤੁਸੀਂ ਚੈੱਕ ਕਰਦੇ ਜਾਓ, ਡਬਲ ਪੈਨਲਿੰਗ ਵਿਦ ਫਲਾਵਰਸ ਔਰ ਬਾਰਡਰ ਲਾਈਨ ਹੈਵੀ ਆਏਗੀ, ਠੀਕ ਹੈ। ਲੈਂਥ ਵਾਈਜ਼ ਕੋਈ ਇਸ਼ੂ ਨਹੀਂ ਆਉਂਦਾ ਹੈਗਾ, ਤੁਸੀਂ ਆਪਣੇ ਚੋਇਸ ਦੇ ਅਕੋਰਡਿੰਗ ਲੈਂਥ ਰੱਖ ਸਕਦੇ ਹੋ। ਨੈਕ ਲਾਈਨ ਦੀ ਫਿਨਿਸ਼ਿੰਗ ਨਹੀਂ ਆਏਗੀ। ਨਾਲ ਆ ਗਿਆ ਪਿਓਰ ਸ਼ਿਫੋਨ ਦਾ ਦੁਪੱਟਾ, ਠੀਕ ਹੈ। ਦੁਪੱਟੇ ਵੀ ਹੈਵੀ ਆਉਣਗੇ, ਕਲਰ ਤੁਸੀਂ ਦੇਖਦੇ ਜਾਓ ਔਰ ਪਾਈਪਿੰਗ ਵਗੈਰਾ ਨਾਲ ਸਾਰੀ ਫਿਨਿਸ਼ਿੰਗ ਆਏਗੀ, ਫਲਾਵਰਿੰਗ ਆਏਗੀ, ਵੇਲ ਆਏਗੀ ਟੂ ਸਾਈਡਡ, ਠੀਕ ਹੈ। ਪਿਓਰ ਸ਼ਿਫੋਨ ਦੇ ਦੁਪੱਟੇ ਆ, ਕੋਈ ਸਿਲਕੀਪਨ ਨਹੀਂ ਆ, ਬਹੁਤ ਸੋਹਣੀ ਜੀ ਕਲੈਕਸ਼ਨ ਹੈ। ਇਹ ਆ ਗਿਆ ਪਿੰਕ ਕਲਰ। ਨੈਕਸਟ ਆਏਗਾ ਗ੍ਰੀਨ ਕਲਰ, ਠੀਕ ਹੈ। ਇਹ ਚਾਕਲੇਟ ਸਿਲਕ ਚਾਕਲੇਟ ਫੈਬਰਿਕ ਹੈ, ਸਿਲਕ ਚਾਕਲੇਟ ਫੈਬਰਿਕ ਹੋਏਗਾ ਔਰ ਇਸ ਦੇ ਉੱਪਰ ਤੁਹਾਨੂੰ ਜਰੀ ਦਾ ਵਰਕ ਮਿਲੇਗਾ, ਠੀਕ ਹੈ। ਜਰੀ ਦਾ ਪਲੱਸ ਥ੍ਰੈਡ ਦਾ ਵਰਕ ਆਏਗਾ। ਕਲਰ ਤੁਸੀਂ ਦੇਖਦੇ ਜਾਓ। ਪੈਨਲਿੰਗ ਵਾਲੇ ਸੂਟ ਆਉਣਗੇ ਬਹੁਤ ਸੋਹਣੇ ਔਰ ਪੈਨਲਿੰਗ ਵਾਲੇ ਐਮਬ੍ਰੋਇਡਰੀ ਦਾ ਕਾਫੀ ਪੈਟਰਨ ਹੈ, ਚੈੱਕ ਕਰਦੇ। ਇਹਦੇ ਵਿੱਚ ਫਲਾਵਰਿੰਗ ਆਏਗੀ ਪਲੱਸ ਵੇਲ ਆਏਗੀ, ਛੋਟੀ ਬੂਟੀ ਆਏਗੀ ਔਰ ਬਾਰਡਰ ਲਾਈਨ ਹੈਵੀ ਆਏਗੀ, ਠੀਕ ਹੈ ਜੀ। ਤੇ ਸੇਮ ਟੂ ਸੇਮ ਇਸ ਤਰ੍ਹਾਂ ਹੀ ਤੁਹਾਨੂੰ ਬਾਜੂ ਤੇ ਵੀ ਵਰਕ ਮਿਲੇਗਾ, ਵੇਲ ਆਏਗੀ ਤੇ ਵੱਡਾ ਫਲਾਵਰ, ਛੋਟੇ ਫਲਾਵਰਸ ਆਉਣਗੇ, ਠੀਕ ਹੈ। ਅੱਜ ਦੀ ਜਿੰਨੀ ਵੀ ਕਲੈਕਸ਼ਨ ਆ ਸਾਰੀ ਦਾ ਰੇਟ ਆਏਗਾ 1195, ਠੀਕ ਹੈ। 1195 ਦੇ ਵਿੱਚ ਤੁਸੀਂ ਸੂਟ ਲੈ ਸਕਦੇ ਆ ਔਰ ਕਾਫੀ ਡਿਸਕਾਊਂਟ ਦੇ ਵਿੱਚ ਇਹ ਵਾਲੀ ਕਲੈਕਸ਼ਨ ਲੱਗੀ ਆ। ਪਿਓਰ ਸ਼ਿਫੋਨ ਦੇ ਦੁਪੱਟਿਆਂ ਦੇ ਨਾਲ, ਚਾਕਲੇਟ ਫੈਬਰਿਕ ਦੇ ਨਾਲ ਤੁਹਾਨੂੰ ਹੈਵੀ ਸੂਟ ਮਿਲਦਾ ਪਿਆ ਔਰ ਰੇਟ ਸਿਰਫ 1195 ਆਏਗਾ, ਠੀਕ ਹੈ ਜੀ। ਇੱਕ ਆ ਗਿਆ ਗ੍ਰੀਨ ਕਲਰ, ਬਹੁਤ ਸੋਹਣਾ ਕਲਰ ਹੈ ਇਹ ਵੀ, ਕਲਰ ਤੁਸੀਂ ਦੇਖਦੇ ਜਾਣਾ ਆ, ਜਿਹੜਾ ਵੀ ਕਲਰ ਤੁਹਾਨੂੰ ਸੂਟ ਪਸੰਦ ਆਉਂਦਾ ਹੈ, ਤੁਸੀਂ ਸਕਰੀਨਸ਼ਾਟ ਸੈਂਡ ਕਰ ਦੇਣੀ ਆ। ਪੇਮੈਂਟ ਦਾ ਮੋਡ ਆਨਲਾਈਨ ਆ, Google Pay, Paytm ਜੋ ਵੀ ਤੁਸੀਂ ਯੂਜ਼ ਕਰਦੇ ਆ, ਪੇਮੈਂਟ ਕਰਕੇ ਆਰਡਰ ਕਨਫਰਮ ਕਰ ਲੈਣਾ ਔਰ ਲਿਮਿਟਿਡ ਸਟਾਕ ਹੋਏਗਾ, ਠੀਕ ਹੈ। ਇੱਕ ਡਿਜ਼ਾਈਨਿੰਗ ਦੇ ਵਿੱਚ ਇੱਕ ਤੋਂ ਵੱਧ ਕਲਰ ਆ ਰਹੇ ਨੇ। ਜਿਸ ਤਰ੍ਹਾਂ ਇਹਦੇ ਵਿੱਚ ਪਹਿਲੇ ਵੀ ਇੱਕ ਸੂਟ ਆਇਆ ਸੀਗਾ, ਸੇਮ ਡਿਜ਼ਾਈਨਿੰਗ ਦੇ ਵਿੱਚ ਤੁਹਾਨੂੰ ਸੈਕਿੰਡ ਪੀਸ ਮਿਲਦਾ ਪਿਆ। ਕਲਰ ਬਹੁਤ ਸੋਹਣਾ ਹੈ, ਠੀਕ ਹੈ। ਔਰ ਸਾਰਾ ਇਹ ਥ੍ਰੈਡ ਵਰਕ ਹੋਏਗਾ। ਜਿਹੜਾ ਇਸ ਤੋਂ ਪਹਿਲੇ ਸੂਟ ਦਿਖਾਇਆ ਸੀਗਾ, ਉਹਦੇ ਵਿੱਚ ਜਰੀ ਦਾ ਸੀਗਾ, ਇਹ ਵੀ ਤੁਹਾਨੂੰ ਥ੍ਰੈਡ ਦੇ ਵਿੱਚ ਹੀ ਸਾਰਾ ਸੂਟ ਮਿਲੇਗਾ ਤੇ ਚਾਕਲੇਟ ਫੈਬਰਿਕ ਆ, ਬਹੁਤ ਸੋਹਣਾ, ਪਿਓਰ ਸ਼ਿਫੋਨ ਦੇ ਦੁਪੱਟਿਆਂ ਦੇ ਨਾਲ ਔਰ ਦੁਪੱਟੇ ਵੀ ਤੁਹਾਨੂੰ ਹੈਵੀ ਮਿਲਦੇ ਪਏ, ਠੀਕ ਹੈ। ਕਲਰ ਤੁਸੀਂ ਦੇਖਦੇ ਜਾਓ ਔਰ ਦੁਪੱਟੇ ਦੇਖੋ, ਠੀਕ ਹੈ। ਹੈਵੀ ਦੁਪੱਟਾ ਆ ਔਰ ਸਾਰੇ ਬੂਟੀ ਵੀ ਆਏਗੀ, ਬਹੁਤ ਸੋਹਣੇ ਪੱਲੇ ਬਣੇ ਹੋਏ ਆ। ਨੈਕਸਟ ਆ ਗਿਆ ਫਰੋਜ਼ੀ ਕਲਰ, ਠੀਕ ਹੈ। ਇਹ ਸਕਾਈ ਫਰੋਜ਼ੀ ਸ਼ੇਡ ਆ, ਬਹੁਤ ਸੋਹਣਾ ਪੈਚ ਵਰਕ ਵਾਲਾ ਸੂਟ ਆਏਗਾ। ਪੈਚ ਵਰਕ ਇਸ ਦੇ ਉੱਪਰ ਆਏਗਾ ਔਰਗੈਂਜ਼ੀ ਦਾ, ਠੀਕ ਹੈ। ਹੈਵੀ ਸੂਟ ਆ ਔਰ ਇਹ ਵਾਲੀ ਸਾਰੀ collection ਜਿਹੜੀ ਆ, ਉਹ 1595, 1695 ਵਾਲੀ ਹੈ, ਜਿਹੜੀ ਤੁਹਾਨੂੰ 1195 ਚ ਮਿਲਦੀ ਪਈ ਆ, ਠੀਕ ਹੈ ਜੀ। ਤੁਸੀਂ ਵੱਧ ਤੋਂ ਵੱਧ ਫਾਇਦਾ ਉਠਾਉਣਾ, ਕਿਉਂਕਿ ਜਦੋਂ ਵੀ ਤੁਸੀਂ ਵੀਡੀਓ ਦੇਖ ਲੈਂਦੇ ਆ, ਆਰਡਰ ਪਲੇਸ ਤੁਸੀਂ ਨਾਲ ਹੀ ਕਰ ਦੇਣਾ, ਕਿਉਂਕਿ ਲਿਮਿਟਡ ਸਟਾਕ ਆ ਤੇ ਇਹ ਵਾਲੀ collection ਬਾਰ-ਬਾਰ ਨਹੀਂ ਆਏਗੀ। ਇਹ ਆ ਗਿਆ ਥੋੜਾ ਸਕਾਈ ਟਾਈਪ ਸ਼ੇਡ ਆ, ਫਲਾਵਰਿੰਗ ਆਏਗੀ, ਇਹ ਸਾਰੀ ਪੈਨਲਿੰਗ ਆ, ਸੇਮ ਟੂ ਸੇਮ ਕਲਰ ਦੀ ਵਿੱਚ ਬੂਟੀ ਆਏਗੀ, ਠੀਕ ਹੈ। ਚੈੱਕ ਕਰਦੇ ਜਾਓ, ਬਹੁਤ ਸੋਹਣਾ ਪੈਟਰਨ ਹੈ ਔਰ ਇਸ ਦੇ ਬਾਰਡਰ ਲਾਈਨ ਤੇ ਤੁਹਾਨੂੰ ਫਲਾਵਰ ਮਿਲਦਾ ਪਿਆ ਹੈ। ਕਲਰ ਦੇਖੋ, ਇਹ ਫਲਾਵਰ ਆ ਔਰ ਇਸ ਦੇ ਵਿੱਚ ਪ੍ਰਿੰਟਡ ਪੈਚ ਵਰਕ ਆਏਗਾ, ਠੀਕ ਹੈ। ਥੋੜਾ ਲਾਈਨਿੰਗ ਵਾਲਾ ਸੈਲਫ ਆ, ਇਹ ਚਾਕਲੇਟ ਫੈਬਰਿਕ ਆਏਗਾ ਔਰ ਨਾਲ ਆਏਗਾ ਬਹੁਤ ਸੋਹਣਾ ਡਿਜ਼ਾਈਨਰ ਦੁਪੱਟਾ, ਠੀਕ ਹੈ। ਸੇਮ ਟੋਨ ਦਾ ਦੁਪੱਟਾ ਜਾਏਗਾ, ਕਰੋਸ਼ੀਏ ਵਾਲੀ ਲੈਸ ਦੇ ਨਾਲ ਫਿਨਿਸ਼ਿੰਗ ਆਏਗੀ ਔਰ ਮਿਡਲ ਦੇ ਵਿੱਚ ਤੁਹਾਨੂੰ ਜਿਹੜਾ ਇਸ ਤਰ੍ਹਾਂ ਮਿਲੇਗਾ ਇਹਦਾ ਪੈਟਰਨ, ਠੀਕ ਹੈ। ਇਹ ਔਰਗੈਂਜ਼ੀ ਵਾਲਾ ਜਿਹੜਾ ਆ ਫੈਬਰਿਕ, ਜਿਹੜਾ ਤੁਹਾਡੇ ਬਾਰਡਰ ਲਾਈਨ ਤੇ ਆ, ਸੇਮ ਹੀ ਫੈਬਰਿਕ ਮਿਲੇਗਾ ਇੱਥੇ ਸੈਂਟਰ ਦੇ ਵਿੱਚ ਦੁਪੱਟੇ ਤੇ, ਠੀਕ ਹੈ। ਬਹੁਤ ਸੋਹਣੇ ਜਿਹੇ ਸੂਟ ਨੇ। ਜਿਹੜਾ ਵੀ ਸੂਟ ਕਲਰ ਤੁਹਾਨੂੰ ਪਸੰਦ ਆਉਂਦਾ ਹੈ, ਤੁਸੀਂ ਪਿਕ ਸੈਂਡ ਕਰ ਦੇਣੀ ਹੈ, ਠੀਕ ਹੈ। ਪਿਕ ਸੈਂਡ ਕਰਕੇ ਔਰ ਆਰਡਰ ਕਨਫਰਮ ਕਰ ਲੈਣਾ ਹੈ ਤੇ ਵਰਲਡ ਵਾਈਡ ਸ਼ਿਪਿੰਗ ਵੀ ਅਵੇਲੇਬਲ ਹੈ। ਤੁਸੀਂ ਕਿਤੇ ਵੀ ਬੈਠੇ ਆਊਟ ਆਫ ਇੰਡੀਆ ਵੀ ਜਿਹੜਾ ਹੈ ਉਹ ਕੋਈ ਵੀ ਸੂਟ ਦਾ ਆਰਡਰ ਪਲੇਸ ਕਰ ਸਕਦੇ ਆ, ਠੀਕ ਹੈ ਜੀ। ਅਗਰ ਤੁਸੀਂ ਸੂਟ ਨੂੰ ਸਟਿਚ ਕਰਕੇ ਲੈਣਾ ਹੈ ਤਾਂ ਤੁਸੀਂ ਉਹ ਵੀ ਲੈ ਸਕਦੇ ਆ। ਇਸ ਤਰ੍ਹਾਂ ਦੀਆਂ ਹੋਰ ਵੀ ਬਹੁਤ ਸਾਰੀਆਂ ਵੀਡੀਓਜ਼ ਆਉਂਦੀਆਂ ਰਹਿਣਗੀਆਂ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਦਾ ਬਟਨ ਜ਼ਰੂਰ ਪ੍ਰੈਸ ਕਰਨਾ ਹੈ ਤਾਂ ਜੋ ਸਾਡੀ ਹਰ ਇੱਕ ਅਪਡੇਟ ਜਿਹੜੀ ਤੁਹਾਨੂੰ ਮਿਲਦੀ ਰਹੇ। ਅਸੀਂ ਹਰ ਰੋਜ਼ ਦੁਪਹਿਰੇ 12 ਵਜੇ ਜਿਹੜਾ ਲਾਈਵ ਤੇ ਆਉਂਦੇ ਆ ਤੇ ਤੁਸੀਂ ਲਾਈਵ ਤੇ ਵੀ ਸਾਰਿਆਂ ਨੇ ਸਾਨੂੰ ਜੁਆਇਨ ਕਰਨਾ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।